ਕਦੇ ਸੋਚਿਆ ਕਿ ਦੁਨੀਆ ਤੇ ਕੁਝ ਕੁ ਲੋਕ ਹੀ ਇੰਨੇ ਅਮੀਰ ਕਿਉਂ ਹੁੰਦੇ ਆ? ਕਈ ਵਾਰ ਬਹੁਤ ਹੀ ਸਿਆਣੇ ਲੋਕ, ਬੜੇ ਹੀ ਪੜ੍ਹੇ ਲਿਖੇ ਲੋਕ ਪੈਸੇ ਵੱਲੋਂ ਬੜੇ ਤੰਗ ਹੁੰਦੇ ਆ ਤੇ ਕਈ ਵਾਰ ਬੜੇ ਘੱਟ ਪੜ੍ਹੇ ਲਿਖੇ ਲੋਕ, ਬੜੇ ਹੀ ਮੱਧਮ ਦਿਮਾਗ ਦੇ ਲੋਕ ਤਰੱਕੀ ਬਹੁਤ ਕਰਦੇ ਆ। ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਇਸ ਵੀਡੀਓ 'ਚ ਮਿਲਣਗੇ, ਬਸ ਐਂਡ ਤੱਕ ਬਣੇ ਰਹਿਣਾ। ਸਭ ਤੋਂ ਪਹਿਲਾਂ ਤਾਂ ਆਪਣੇ ਪੇਰੈਂਟਸ ਦੇ ਦਿਮਾਗ 'ਚ ਇਹ ਗੱਲ ਹੁੰਦੀ ਹੈ ਕਿ ਜਿਹੜਾ ਬੱਚਾ ਵੱਧ ਨੰਬਰ ਲਏਗਾ, ਵੱਧ ਡਿਗਰੀਆਂ ਕਰੇਗਾ, ਵੱਧ ਪੜ੍ਹੇਗਾ, ਉਹੀ ਵੱਧ ਅਮੀਰ ਬਣੇਗਾ। ਪਰ ਇਹ ਸੱਚ ਨਹੀਂ ਹੈ। ਜੇ ਐਦਾਂ ਹੁੰਦਾ ਤਾਂ ਜਿਹੜੇ IAS ਬਣਦੇ ਆ, ਡਾਕਟਰ ਬਣਦੇ ਆ, ਸਾਇੰਟਿਸਟ ਬਣਦੇ ਆ, ਦੁਨੀਆ ਵਿੱਚ ਸਭ ਤੋਂ ਅਮੀਰ ਇਹਨਾਂ ਨੇ ਹੋਣਾ ਸੀ। ਇਹੀ ਰੀਜ਼ਨ ਆ ਕਿ ਸਾਡਾ ਯੂਥ ਵੱਧ ਤੋਂ ਵੱਧ ਡਿਗਰੀਆਂ ਕਰਨ ਨੂੰ ਆਪਣੀ ਕਾਮਯਾਬੀ ਸਮਝਦਾ ਤੇ ਜਦੋਂ ਮਨਪਸੰਦ ਦੀ ਡਿਗਰੀ ਕਰਕੇ ਮਨਪਸੰਦ ਦੀ ਨੌਕਰੀ ਨਹੀਂ ਮਿਲਦੀ ਤਾਂ ਫਿਰ ਬੰਦਾ ਨਿਰਾਸ਼ ਹੁੰਦਾ। ਤੇ ਦੂਜੀ ਸਾਈਡ ਉਹ ਬੰਦਾ ਜਿਹੜਾ ਪੜ੍ਹਿਆ ਲਿਖਿਆ ਤਾਂ ਘੱਟ ਹੈ, ਪਰ ਉਹਦੀ ਖਾਸੀਅਤ ਆ ਕਿ ਜਦੋਂ ਵੀ ਉਹਦੇ ਮਾਈਂਡ ਵਿੱਚ ਕੋਈ ਪਲਾਨ ਹੁੰਦਾ ਤਾਂ ਉਹ ਐਗਜ਼ੀਕਿਊਟ ਕਰਦਾ। ਉਹ ਬਹੁਤੇ ਲੋਕਾਂ ਦੀ ਸਲਾਹਾਂ ਨਹੀਂ ਲੈਂਦਾ। ਉਹਦੇ ਮਨ 'ਚ ਇਹ ਡਰ ਨਹੀਂ ਹੁੰਦਾ ਕਿ ਲੋਕ ਮੈਨੂੰ ਕੀ ਕਹਿਣਗੇ। ਤੇ ਜਿਹੜਾ ਬੰਦਾ ਵੱਧ ਪੜ੍ਹਿਆ ਲਿਖਿਆ ਹੁੰਦਾ, ਉਹਦੇ ਮਨ 'ਚ ਡਰ ਇਹ ਹੁੰਦਾ ਕਿ ਮੈਨੂੰ ਲੋਕ ਕੀ ਕਹਿਣਗੇ। ਉਹ ਸਮਝਦਾ ਕਿ ਸਮਾਜ ਵਿੱਚ ਉਹਦੀ ਇੱਕ ਰੈਪੂਟੇਸ਼ਨ ਆ ਤੇ ਜੇ ਮੈਂ ਫੇਲ ਹੋ ਗਿਆ ਤਾਂ ਲੋਕਾਂ ਨੇ ਮੈਨੂੰ ਕਹਿਣਾ ਕਿ ਇੰਨਾ ਪੜ੍ਹ ਲਿਖ ਕੇ ਵੀ, ਇੰਨੀਆਂ ਡਿਗਰੀਆਂ ਕਰਕੇ ਵੀ ਇਹ ਆਪਦੇ ਮੁਕਾਮ ਨੂੰ ਹਾਸਲ ਨਹੀਂ ਕਰ ਪਾਇਆ। ਇੱਕ ਪੜ੍ਹਿਆ ਲਿਖਿਆ ਬੰਦਾ ਕਦੇ ਵੀ ਰਿਸਕ ਨਹੀਂ ਲੈਂਦਾ ਤੇ ਇਤਿਹਾਸ ਗਵਾਹ ਹੈ ਕਿ ਜਿਹੜਾ ਬੰਦਾ ਰਿਸਕ ਨਹੀਂ ਲੈਂਦਾ, ਉਹ ਕਦੇ ਵੀ ਤਰੱਕੀ ਨਹੀਂ ਕਰਦਾ। ਮਾਰਕ ਜ਼ੁਕਰਬਰਗ ਦੀ ਐਗਜ਼ਾਮਪਲ ਲਓ। ਉਸ ਬੰਦੇ ਨੇ ਡਿਗਰੀ ਦੇ ਦੂਜੇ ਸਾਲ ਦੇ ਵਿੱਚ ਆਪਣੀ ਡਿਗਰੀ ਛੱਡੀ ਤੇ ਫੇਸਬੁੱਕ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਅੱਜ ਉਸ ਬੰਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਸੋਸ਼ਲ ਨੈਟਵਰਕ ਆ, WhatsApp, Facebook ਤੇ Instagram। ਤੇ ਦੂਜੀ ਸਾਈਡ ਨਿਕੋਲਾ ਟੈਸਲਾ ਵਰਗਾ ਦੁਨੀਆ ਦਾ ਮਹਾਨ ਵਿਗਿਆਨੀ ਨਿਊਯਾਰਕ ਦੇ ਇੱਕ ਹੋਟਲ ਦੇ ਵਿੱਚ ਗਰੀਬੀ 'ਚ ਮਰਿਆ। ਕੀ ਉਹ ਘੱਟ ਪੜ੍ਹਿਆ ਲਿਖਿਆ ਸੀਗਾ? ਹੁਣ ਇਹਦਾ ਸੋਲੂਸ਼ਨ ਕੀ ਆ? ਦੇਖੋ, ਸਿਆਣੇ ਹੋਣਾ, ਇੰਟੈਲੀਜੈਂਟ ਹੋਣਾ ਇੱਕ ਵੱਖਰੀ ਚੀਜ਼ ਆ ਤੇ ਜ਼ਿੰਦਗੀ 'ਚ ਕਾਮਯਾਬ ਹੋਣਾ ਇੱਕ ਵੱਖਰੀ ਚੀਜ਼ ਆ। ਜੇ ਤੁਸੀਂ ਸਮਝਦੇ ਹੋ ਕਿ ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਬਹੁਤ ਸਿਆਣੇ ਹੋ, ਬਹੁਤ ਇੰਟੈਲੀਜੈਂਟ ਹੋ ਤੇ ਤੁਸੀਂ 100% ਕਾਮਯਾਬ ਹੋ ਜਾਓਗੇ, ਤੇ ਤੁਹਾਡਾ ਵਹਿਮ ਆ। ਐਦਾਂ ਨਹੀਂ ਹੋ ਸਕਦਾ। ਸਿਰਫ ਇੰਟੈਲੀਜੈਂਟ ਹੋਣਾ ਕਾਫੀ ਨਹੀਂ ਹੁੰਦਾ, ਆਪਣਾ ਮਾਈਂਡਸੈਟ ਡਿਵੈਲਪ ਕਰਨਾ ਪੈਂਦਾ, ਕੋਈ ਸਕਿੱਲ ਸਿੱਖਣੀਆਂ ਪੈਂਦੀਆਂ ਨੇ। ਮੈਂ ਤੁਹਾਨੂੰ ਚਾਰ ਗੱਲਾਂ ਦੱਸਦਾ ਤੇ ਇਹਨਾਂ ਨੂੰ ਫੋਲੋ ਕਰਕੇ ਤੁਸੀਂ ਕੋਈ ਵੀ ਕਰੀਅਰ ਬਣਾ ਸਕਦੇ ਹੋ। Number 1, risk taking mindset. ਮੈਂ ਤੁਹਾਨੂੰ ਪਿੱਛੇ ਵੀ ਕਿਹਾ ਸੀ ਕਿ ਜਿਹੜਾ ਬੰਦਾ ਰਿਸਕ ਨਹੀਂ ਲੈਂਦਾ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਸਟੀਵ ਜੌਬਸ ਦੀ ਐਗਜ਼ਾਮਪਲ ਲਓ। ਉਹਦੇ ਮਾਈਂਡ 'ਚ ਇੱਕ ਆਈਡੀਆ ਸੀਗਾ ਤੇ ਉਹਨੇ ਪਹਿਲੇ ਸਮੈਸਟਰ ਵਿੱਚ ਹੀ ਆਪਣੀ ਪੜ੍ਹਾਈ ਛੱਡਤੀ ਤੇ ਉਸ ਆਈਡੀਆ ਤੇ ਕੰਮ ਕਰਨਾ ਸ਼ੁਰੂ ਕੀਤਾ। ਤੇ ਜੇ ਉਹ ਰਿਸਕ ਨਾ ਲੈਂਦਾ, ਇਹ ਸੋਚਦਾ ਕਿ ਮੈਂ ਤਾਂ ਸਟੱਡੀ ਕਰਨੀ ਆ, ਮੈਂ ਤਾਂ ਜੋਬ ਲੱਗਣਾ, ਤਾਂ ਸ਼ਾਇਦ ਇਸ ਮੁਕਾਮ ਤੇ ਨਾ ਪਹੁੰਚਦਾ। ਹੁਣ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣੀ ਸਟੱਡੀ ਛੱਡ ਕੇ ਇਸ ਕੰਮ ਤੇ ਹੋ ਜਾਓ, ਪਰ ਤੁਹਾਡੇ ਅੰਦਰ ਰਿਸਕ ਲੈਣ ਦੀ ਭਾਵਨਾ, ਇੱਕ ਰਿਸਕ ਲੈਣ ਦਾ ਜਿਗਰਾ ਹੋਣਾ ਚਾਹੀਦਾ। ਜਦੋਂ ਆਪਾਂ ਰਿਸਕ ਲੈਂਦੇ ਹਾਂ ਤਾਂ ਆਪਣੇ ਫੇਲੀਅਰ ਦੇ ਚਾਂਸ ਵੀ ਹੁੰਦੇ ਆ ਤੇ ਜਿੱਤ ਦੇ ਚਾਂਸ ਵੀ ਹੁੰਦੇ ਆ। ਫੇਲੀਅਰ ਨੂੰ ਤੁਸੀਂ ਆਪਣਾ ਇੱਕ ਲੈਸਨ ਸਮਝਣਾ, ਉਸ ਲੈਸਨ ਤੋਂ ਸਿੱਖਣਾ ਤੇ ਦੁਬਾਰਾ ਮਿਹਨਤ ਕਰਨੀ ਹੈ, ਦੁਬਾਰਾ ਖੜ੍ਹੇ ਹੋਣਾ। ਨੰਬਰ 2, ਐਕਸ਼ਨਸ ਓਵਰ ਨੌਲੇਜ। ਠੀਕ ਹੈ, ਨੌਲੇਜ ਦਾ ਹੋਣਾ ਬਹੁਤ ਜ਼ਰੂਰੀ ਆ, ਪਰ ਉਸ ਨੌਲੇਜ ਦਾ ਕੋਈ ਫਾਇਦਾ ਨਹੀਂ ਜਿਹਨੂੰ ਤੁਸੀਂ ਪ੍ਰੈਕਟੀਕਲ ਫਾਰਮ ਨਹੀਂ ਦਿੰਦੇ। ਉਸ ਆਈਡੀਆ ਦਾ ਕੋਈ ਫਾਇਦਾ ਨਹੀਂ ਜਿਹਨੂੰ ਤੁਸੀਂ ਇੰਪਲੀਮੈਂਟ ਹੀ ਨਹੀਂ ਕਰਦੇ। ਤੁਹਾਡੀ ਗਰੀਬੀ ਉਦੋਂ ਦੂਰ ਹੋਣੀ ਆ ਜਦੋਂ ਤੁਸੀਂ ਇੰਪਲੀਮੈਂਟ ਕਰਨਾ ਸ਼ੁਰੂ ਕੀਤਾ। ਆਪਣੀ ਨੌਲੇਜ ਨੂੰ, ਆਪਣੇ ਆਈਡੀਆਜ਼ ਨੂੰ, ਆਪਣੇ ਥੋਟਸ ਨੂੰ ਪ੍ਰੈਕਟੀਕਲੀ ਵਰਤਣਾ ਸ਼ੁਰੂ ਕਰੋ। ਨੰਬਰ 3, ਫਾਈਨੈਂਸ਼ੀਅਲ ਇੰਟੈਲੀਜੈਂਸ। ਜਿੰਨੇ ਵੀ ਲੋਕ ਕਾਮਯਾਬ ਹੁੰਦੇ ਆ, ਬਿਲੀਅਨਰ ਬਣਦੇ ਆ, ਉਹਨਾਂ ਦਾ ਪਹਿਲਾ ਵਿਸ਼ਾ ਫਾਈਨਾਂਸ ਹੁੰਦਾ।
ਉਹ ਫਾਈਨੈਂਸ਼ੀਅਲ ਨੌਲੇਜ ਤੇ ਫੋਕਸ ਕਰਦੇ ਆ। ਵੈਲਥ ਕ੍ਰੀਏਸ਼ਨ ਕੀ ਹੁੰਦਾ, ਪਾਵਰ ਆਫ ਕੰਪਾਊਂਡਿੰਗ ਕੀ ਹੁੰਦਾ, ਇਨਵੈਸਟਮੈਂਟ ਕੀ ਹੁੰਦਾ, ਸੇਵਿੰਗ ਕੀ ਹੁੰਦਾ, ਉਹ ਇਹਨਾਂ ਸਾਰੇ ਟੌਪਿਕਸ ਨੂੰ ਸਟੱਡੀ ਕਰਦੇ ਆ। ਸੋ ਵੱਧ ਤੋਂ ਵੱਧ ਫਾਈਨੈਂਸ਼ੀਅਲ ਨੌਲੇਜ ਲੈਣੀ ਸ਼ੁਰੂ ਕਰੋ। ਨੰਬਰ 4 ਤੇ ਸਭ ਤੋਂ ਇੰਪੋਰਟੈਂਟ, ਆਪਣਾ ਐਨਵਾਇਰਮੈਂਟ। ਜਿਨ੍ਹਾਂ ਲੋਕਾਂ ਨੇ ਲਾਈਫ 'ਚ ਕੁਝ ਬਣਨਾ ਹੁੰਦਾ ਨਾ, ਉਹ ਆਪਣੇ ਵਾਤਾਵਰਨ ਤੇ, ਆਪਣੇ ਐਨਵਾਇਰਮੈਂਟ ਤੇ ਬਹੁਤ ਫੋਕਸ ਕਰਦੇ ਆ। ਉਹ ਉਹਨਾਂ ਲੋਕਾਂ ਦੇ ਨਾਲ ਰਹਿੰਦੇ ਆ ਜਿਹਨੇ ਲੋਕਾਂ ਦੇ ਵਿਚਾਰ, ਜਿਹੜੇ ਲੋਕਾਂ ਦੇ ਗੋਲਸ, ਜਿਹੜੇ ਲੋਕਾਂ ਦੇ ਥੋਟਸ ਉਹਨਾਂ ਦੇ ਵਰਗੇ ਹੁੰਦੇ ਆ। ਜੇ ਤੁਸੀਂ ਐਵੇਂ ਦੇ ਲੋਕਾਂ ਨਾਲ ਰਹਿੰਦੇ ਹੋ ਜਿਹੜੇ ਲੋਕ ਸਕਸੈਸ ਨਾਲੋਂ ਵੱਧ ਫੇਲੀਅਰ ਤੇ ਫੋਕਸ ਕਰਦੇ ਆ, ਜਿਨ੍ਹਾਂ ਨੂੰ ਆਪਣੇ ਤੇ ਬਲੀਵ ਨਾਲੋਂ ਵੱਧ ਡਾਊਟ ਹੁੰਦਾ, ਜਿਹੜੇ ਆਪਣੇ ਨਾਲੋਂ ਵੱਧ ਲੋਕਾਂ ਦੀ ਸੁਣਦੇ ਆ, ਤਾਂ ਐਵੇਂ ਦੀ ਕੰਪਨੀ ਛੱਡ ਦਿਓ। ਆਪਾਂ ਉਹਨਾਂ ਲੋਕਾਂ ਦੀ ਕੰਪਨੀ ਕਰਨੀ ਆ ਜਿਹੜੇ ਲੋਕ ਅਗਾਂਹ ਵਧੂ ਸੋਚ ਵਾਲੇ ਆ, ਜਿਹੜੇ ਲੋਕ ਤਰੱਕੀ ਕਰਨਾ ਜਾਣਦੇ ਆ, ਜਿਹੜੇ ਲੋਕਾਂ ਨੂੰ ਪਤਾ ਕਿ ਮਿਹਨਤ ਕੀਤੇ ਬਿਨਾਂ ਕੁਝ ਨਹੀਂ ਬਣਨਾ। ਸੋ ਲਾਈਫ 'ਚ ਜੀਨੀਅਸ ਬਣਨਾ ਜ਼ਰੂਰੀ ਨਹੀਂ ਆ, ਐਕਸ਼ਨ ਟੇਕਰ ਬਣਨਾ। ਸੋਚਣਾ ਸਮਝਣਾ ਜ਼ਰੂਰੀ ਹੈ, ਪਰ ਕਰਨਾ ਸਭ ਤੋਂ ਜ਼ਰੂਰੀ ਹੈ। ਤੇ ਜਦ ਤੁਸੀਂ ਇਹਨਾਂ ਗੱਲਾਂ ਨੂੰ ਸਮਝ ਗਏ ਤਾਂ ਸ਼ਰਤੀਆ ਗੱਲ ਆ, ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਇਹ ਸੀ ਮੇਰੀ ਪਹਿਲੀ YouTube video. ਜੇ ਕੋਈ ਗੱਲ ਤੁਹਾਨੂੰ ਚੰਗੀ ਲੱਗੀ ਜਾਂ ਨਹੀਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।